ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੰਬ ਦਾ ਮੁਰੱਬਾ ਬਣਾਉਣ ਵਾਸਤੇ ਇੱਥੇ ਮੈਂ 800 ਗ੍ਰਾਮ ਅੰਬ ਲੈ ਲਿੱਤੇ ਨੇ। ਮੈਂ ਕੱਚੇ ਅੰਬ ਲਏ ਨੇ ਇੱਥੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਤੇ ਹੁਣ ਇਹਨਾਂ ਨੂੰ ਪੂੰਝ ਕੇ ਛਿੱਲ ਲਵਾਂਗੇ। ਤੇ ਦੇਖੋ, ਇੱਥੇ ਸਾਰੇ ਹੀ ਅੰਬ ਜਿਹੜੇ ਹੈਗੇ ਨੇ ਮੈਂ ਛਿੱਲ ਲਿੱਤੇ ਹੋਏ ਨੇ ਤੇ ਹੁਣ ਇਹਨਾਂ ਦੇ ਪੀਸ ਕੱਟਾਂਗੇ। ਮੈਂ ਇਸ ਤਰੀਕੇ ਦੇ ਨਾਲ ਲੰਬਾਈ ਦੇ ਵਿੱਚ ਇਹਨਾਂ ਦੇ ਪੀਸ ਕੱਟ ਰਹੀ ਹਾਂ। ਤੁਸੀਂ ਚਾਹੋ ਤਾਂ ਇਸ ਦੇ ਪੀਸ ਥੋੜੇ ਛੋਟੇ ਵੀ ਕੱਟ ਸਕਦੇ ਹੋ। ਤੇ ਮੈਂ ਸਾਰੇ ਹੀ ਪੀਸ ਇਸ ਤਰੀਕੇ ਦੇ ਨਾਲ ਕੱਟ ਲਿੱਤੇ ਨੇ ਤੇ ਅੰਬ ਦੇ ਸਾਈਡ ਤੋਂ ਥੋੜੇ ਜਿਹੇ ਪੀਸ ਛੋਟੇ ਨਿਕਲੇ ਨੇ, ਉਹਨਾਂ ਨੂੰ ਬਿਲਕੁਲ ਵੀ ਸੁੱਟਣਾ ਨਹੀਂ ਹੈਗਾ। ਉਹ ਪੀਸ ਵੀ ਦੇਖੋ ਮੈਂ ਇਸ ਦੇ ਵਿੱਚ ਹੀ ਯੂਜ਼ ਕਰ ਰਹੀ ਹਾਂ। ਤੇ ਮੁਰੱਬਾ ਬਹੁਤ ਹੀ ਵਧੀਆ ਘਰ ਦੇ ਵਿੱਚ ਬਣ ਕੇ ਤਿਆਰ ਹੋ ਜਾਣਾ ਹੈ। ਤੇ ਹੁਣ ਇੱਕ ਪਤੀਲੇ ਦੇ ਵਿੱਚ ਮੈਂ ਪਾਣੀ ਬੋਇਲ ਹੋਣ ਦੇ ਲਈ ਰੱਖਿਆ ਹੋਇਆ ਤੇ ਪਾਣੀ ਬੋਇਲ ਹੋ ਚੁੱਕਾ ਹੈ। ਬੋਇਲ ਹੁੰਦੇ ਹੋਏ ਪਾਣੀ ਦੇ ਵਿੱਚ ਹੀ ਅੰਬ ਦੇ ਸਾਰੇ ਪੀਸ ਹੁਣ ਪਾ ਦੇਣੇ ਨੇ। ਅੰਬ ਦੇ ਸਾਰੇ ਪੀਸ ਹੀ ਇੱਥੇ ਮੈਂ ਦੇਖੋ ਪਾਣੀ ਦੇ ਵਿੱਚ ਪਾ ਦਿੱਤੇ ਨੇ ਤੇ ਇਸ ਦੇ ਵਿੱਚ ਮੈਂ ਅੱਧਾ ਚਮਚ ਕਾਲੇ ਨਮਕ ਦਾ ਵੀ ਪਾ ਦਿੱਤਾ। ਨਮਕ ਬਹੁਤ ਜ਼ਿਆਦਾ ਨਹੀਂ ਪਾਣਾ, ਸਿਰਫ ਅੱਧਾ ਚਮਚ ਹੀ ਪਾਣਾ। ਤੇ ਇੱਕ ਛੋਟਾ ਜਿਹਾ ਟੁਕੜਾ ਦਾਲਚੀਨੀ ਦਾ ਵੀ ਪਾ ਦਿੱਤਾ, ਇਹ ਮੈਂ ਫਲੇਵਰ ਦੇ ਲਈ ਪਾਇਆ। ਤਕਰੀਬਨ 4 ਮਿੰਟ ਤੱਕ ਆਪਾਂ ਇਸ ਨੂੰ ਮੀਡੀਅਮ ਫਲੇਮ ਤੇ ਇਸੇ ਤਰ੍ਹਾਂ ਹੀ ਪਕਾਵਾਂਗੇ ਤਾਂ ਜੋ ਜਿਹੜੇ ਅੰਬ ਹੈਗੇ ਨੇ ਉਹ ਸੌਫਟ ਹੋ ਜਾਣ। ਤੇ ਹੁਣ ਦੇਖੋ, ਇੱਥੇ ਇਸ ਨੂੰ ਪੱਕਦੇ ਹੋਏ ਤਕਰੀਬਨ 4 ਮਿੰਟ ਹੋ ਗਏ ਹੋਏ ਨੇ। ਅੰਬ ਜਿਹੜੇ ਹੈਗੇ ਨੇ ਇਹਨਾਂ ਦਾ ਕਲਰ ਵੀ ਅੱਗੇ ਨਾਲੋਂ ਕਾਫੀ ਜ਼ਿਆਦਾ ਚੇਂਜ ਹੋ ਚੁੱਕਾ ਹੈ। ਤੇ ਹੁਣ ਇਸ ਨੂੰ ਆਪਾਂ ਚਾਕੂ ਦੇ ਨਾਲ ਚੈੱਕ ਕਰਾਂਗੇ। ਤੇ ਦੇਖੋ, ਅੰਬ ਜਿਹੜਾ ਹੈ ਚਾਕੂ ਦੇ ਨਾਲ ਚੰਗੀ ਤਰ੍ਹਾਂ ਕੱਟਿਆ ਜਾ ਰਿਹਾ ਹੈ। ਆਪਾਂ ਇਸ ਨੂੰ ਓਵਰ ਕੁੱਕ ਨਹੀਂ ਕਰਨਾ, ਨਹੀਂ ਤਾਂ ਇਹ ਮੈਸ਼ ਹੋ ਜਾਣੇ। ਬਸ ਇਸੇ ਸਟੇਜ ਤੱਕ ਆਪਾਂ ਕੁੱਕ ਕਰਨਾ ਸੀ। ਹੁਣ ਛਾਨਣੀ ਦੇ ਵਿੱਚ ਇਹ ਸਾਰੇ ਪੀਸ ਆਪਾਂ ਛਾਣ ਲਵਾਂਗੇ ਤਾਂ ਜੋ ਜਿਹੜਾ ਪਾਣੀ ਹੈਗਾ ਇਹ ਅਲੱਗ ਹੋ ਜਾਏ। ਤੇ ਦੇਖੋ, ਪੀਸ ਆਪਾਂ ਸਾਰੇ ਛਾਣ ਲਿੱਤੇ ਨੇ। ਹੁਣ ਆਪਾਂ ਜਿਸ ਕੜਾਈ ਦੇ ਵਿੱਚ ਮੁਰੱਬਾ ਬਣਾਉਣਾ, ਉਸੇ ਕੜਾਈ ਦੇ ਵਿੱਚ ਹੀ ਇਹ ਸਾਰੇ ਪੀਸ ਪਾ ਦੇਵਾਂਗੇ। ਮੁਰੱਬੇ ਨੂੰ ਕਦੀ ਵੀ ਐਲੂਮੀਨੀਅਮ ਦੀ ਕੜਾਈ ਦੇ ਵਿੱਚ ਨਹੀਂ ਬਣਾਈਦਾ, ਸਟੀਲ ਦੇ ਜਾਂ ਫਿਰ ਨੌਨ ਸਟਿਕ ਬਰਤਨ ਦੇ ਵਿੱਚ ਹੀ ਮੁਰੱਬੇ ਨੂੰ ਬਣਾਉਣਾ ਚਾਹੀਦਾ। ਤੇ ਹੁਣ ਦਾਲਚੀਨੀ ਦਾ ਟੁਕੜਾ ਜਿਹੜਾ ਹੈਗਾ ਉਹ ਮੈਂ ਬਾਹਰ ਨਿਕਾਲ ਦਿੱਤਾ ਕਿਉਂਕਿ ਸਾਰਾ ਫਲੇਵਰ ਇਸ ਦੇ ਵਿੱਚ ਚਲਾ ਗਿਆ। ਤੇ ਹੁਣ ਇਸ ਦੇ ਵਿੱਚ ਪਾ ਦਿੱਤੀ ਹੈ ਮੈਂ 600 ਗ੍ਰਾਮ ਚੀਨੀ। ਗਰਮ ਗਰਮ ਅੰਬ ਦੇ ਪੀਸ ਦੇ ਵਿੱਚ ਹੀ ਚੀਨੀ ਪਾਣੀ ਹੈ। ਤੇ ਹੁਣ ਇਸ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਹਿਲਾ ਲਵਾਂਗੇ। ਤੇ ਨਾਲ ਹੀ ਨਾਲ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਦੇਖੋ, ਮੈਂ ਚੀਨੀ ਨੂੰ ਮਿਕਸ ਕਰ ਦਿੱਤਾ ਹੈ ਤੇ ਹੁਣ ਇਸ ਨੂੰ ਢੱਕ ਕੇ ਆਪਾਂ 12 ਮਿੰਟ ਤੱਕ ਇਸੇ ਤਰ੍ਹਾਂ ਪਿਆ ਰਹਿਣ ਦੇਵਾਂਗੇ ਤਾਂ ਜੋ ਜਿਹੜੀ ਚੀਨੀ ਹੈਗੀ ਹੈ ਕਾਫੀ ਹੱਦ ਤੱਕ ਮੈਲਟ ਹੋ ਜੇ। ਤੇ 12 ਮਿੰਟ ਹੋ ਗਏ ਨੇ ਤੇ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੀ ਚੀਨੀ ਹੈਗੀ ਉਹ ਕਾਫੀ ਜ਼ਿਆਦਾ ਮੈਲਟ ਹੋ ਚੁੱਕੀ ਹੈ।
ਇਹ ਦੇਖੋ, ਚੀਨੀ ਕਾਫੀ ਜ਼ਿਆਦਾ ਮੈਲਟ ਹੋ ਚੁੱਕੀ ਹੈ। ਬਾਕੀ ਦੀ ਚੀਨੀ ਜਿਹੜੀ ਹੈਗੀ, ਇਹਨੂੰ ਆਪਾਂ ਹੁਣ ਮੀਡੀਅਮ ਫਲੇਮ ਦੇ ਉੱਪਰ ਪਕਾਵਾਂਗੇ ਤੇ ਇਸ ਦੀ ਇੱਕ ਚਿਪਚਿਪੀ ਜਿਹੀ ਚਾਸ਼ਨੀ ਬਣਾਵਾਂਗੇ। ਹੁਣ ਮੈਂ ਕੜਾਈ ਨੂੰ ਮੀਡੀਅਮ ਫਲੇਮ ਦੇ ਉੱਪਰ ਰੱਖ ਦਿੱਤਾ ਤੇ ਇਸ ਦੀ ਜਿਹੜੀ ਚਾਸ਼ਨੀ ਹੈਗੀ, ਹਿਲਾਉਂਦੇ ਹੋਏ ਹੀ ਤਿਆਰ ਕਰਨੀ ਹੈ। ਤੇ ਹੁਣ ਇਸ ਦੇ ਵਿੱਚ ਮੈਂ ਪਾਵਾਂਗੀ ਕੇਸਰ ਦੇ ਧਾਗੇ। ਮੈਂ 10 ਮਿੰਟ ਪਹਿਲਾਂ ਹੀ ਪਾਣੀ ਦੇ ਵਿੱਚ ਕੇਸਰ ਦੇ ਧਾਗੇ ਭੇ ਕੇ ਰੱਖੇ ਹੋਏ ਸੀ। ਅੰਬਾਂ ਨੂੰ ਹਿਲਾਉਣ ਤੋਂ ਬਾਅਦ ਆਪਾਂ ਉਹ ਇਸ ਦੇ ਵਿੱਚ ਪਾ ਦਿੱਤੇ ਨੇ। ਹੁਣ ਫੇਰ ਇਸ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਹਿਲਾ ਲਵਾਂਗੇ। ਤੇ ਹੁਣ ਇਹਨਾਂ ਨੂੰ ਮੈਂ ਇੱਥੇ ਚੰਗੀ ਤਰ੍ਹਾਂ ਹਿਲਾ ਲਿੱਤਾ ਹੋਇਆ ਹੈ ਤੇ ਚੀਨੀ ਜਿਹੜੀ ਹੈਗੀ ਕਾਫੀ ਹੱਦ ਤੱਕ ਮੈਲਟ ਹੋ ਚੁੱਕੀ ਹੈ ਤੇ ਤਕਰੀਬਨ ਮੈਨੂੰ 2 ਮਿੰਟ ਹੋ ਗਏ ਨੇ ਇਸ ਨੂੰ ਪਕਾਉਂਦੇ ਹੋਏ। ਹੁਣ ਇਸ ਦੇ ਵਿੱਚ ਪਾਵਾਂਗੀ ਯੈਲੋ ਫੂਡ ਕਲਰ। ਇਹ ਆਪਸ਼ਨਲ ਹੈ, ਤੁਸੀਂ ਚਾਹੋ ਤਾਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ, ਪਰ ਆਪਾਂ ਮਾਰਕੀਟ ਸਟਾਈਲ ਬਣਾ ਰਹੇ ਹਾਂ, ਇਸ ਲਈ ਆਪਾਂ ਇਸ ਦੇ ਵਿੱਚ ਯੈਲੋ ਫੂਡ ਕਲਰ ਪਾਇਆ ਤਾਂ ਜੋ ਇਸ ਦਾ ਕਲਰ ਹੈਗਾ ਜਿਹੜਾ ਬਹੁਤ ਵਧੀਆ ਆਏ। ਤੇ ਤਕਰੀਬਨ ਇਸ ਨੂੰ ਪਕਾਉਂਦੇ ਪਕਾਉਂਦੇ ਮੈਨੂੰ 4 ਮਿੰਟ ਹੋ ਗਏ ਹੋਏ ਨੇ ਤੇ ਇੱਥੇ ਚਿਪਚਿਪੀ ਜਿਹੀ ਚਾਸ਼ਨੀ ਬਣ ਗਈ। ਆਪਾਂ ਇਸ ਨੂੰ ਚੈੱਕ ਕਰਾਂਗੇ। ਜਿਹੜੀ ਇੱਕ ਤਾਰ ਹੈਗੀ ਇਹਦੀ ਪੂਰੀ ਨਹੀਂ ਬਣਨੀ ਚਾਹੀਦੀ, ਉਹ ਵਿੱਚੋਂ ਟੁੱਟ ਜਾਣੀ ਚਾਹੀਦੀ ਹੈ। ਦੇਖੋ, ਤਾਰ ਜਿਹੜੀ ਹੈਗੀ ਵਿੱਚੋਂ ਟੁੱਟ ਰਹੀ ਹੈ, ਚੰਗੀ ਤਰ੍ਹਾਂ ਨਹੀਂ ਬਣ ਰਹੀ, ਮਤਲਬ ਕਿ ਆਪਾਂ ਚਿਪਚਿਪੀ ਜਿਹੀ ਚਾਸ਼ਨੀ ਬਣਾਉਣੀ ਸੀ ਇਸ ਦੀ। ਹੁਣ ਬਿਲਕੁਲ ਇਹ ਬਣ ਕੇ ਤਿਆਰ ਹੋ ਚੁੱਕਾ ਹੈ। ਗੈਸ ਦੀ ਫਲੇਮ ਬੰਦ ਕਰਕੇ ਹੁਣ ਇਸ ਨੂੰ ਆਪਾਂ 2-3 ਘੰਟੇ ਲਈ ਇਸੇ ਤਰੀਕੇ ਦੇ ਨਾਲ ਪਿਆ ਰਹਿਣ ਦੇਵਾਂਗੇ। ਤੇ ਹੁਣ ਇੱਥੇ ਮੈਨੂੰ 3 ਘੰਟੇ ਹੋ ਗਏ ਨੇ ਇਸ ਨੂੰ ਰੱਖੇ ਹੋਏ ਤੇ ਦੇਖੋ, ਇਹ ਠੰਡਾ ਹੋ ਚੁੱਕਾ ਹੈ। ਮੈਂ ਇੱਕ ਕੰਟੇਨਰ ਦੇ ਵਿੱਚ ਨਿਕਾਲ ਕੇ ਰੱਖਾਂਗੀ ਇਸ ਨੂੰ। ਇਹ 1 ਸਾਲ ਤੱਕ ਬਿਲਕੁਲ ਵੀ ਖਰਾਬ ਨਹੀਂ ਹੋਏਗਾ। ਤੇ ਹੁਣ ਪਹਿਲਾਂ ਮੈਂ ਤੁਹਾਨੂੰ ਦਿਖਾਵਾਂਗੀ ਇਸ ਨੂੰ ਇੱਕ ਬਾਉਲ ਦੇ ਵਿੱਚ ਪਾ ਕੇ ਕਿ ਦੇਖੋ, ਇਹ ਕਿੰਨੇ ਵਧੀਆ ਤਰੀਕੇ ਦੇ ਨਾਲ ਬਣ ਚੁੱਕਾ ਹੈ। ਬਿਲਕੁਲ ਆਪਾਂ ਜਿਵੇਂ ਬਾਜ਼ਾਰੋਂ ਲਿਆਉਂਦੇ ਹਾਂ, ਉਸੇ ਤਰੀਕੇ ਦੇ ਨਾਲ ਬਣਿਆ। ਮੈਂ ਇਸ ਨੂੰ ਸਰਵ ਕਰਨਾ, ਇਸ ਲਈ ਮੈਂ ਇਸ ਨੂੰ ਬਾਉਲ ਦੇ ਵਿੱਚ ਨਿਕਾਲ ਰਹੀ ਹਾਂ। ਬਹੁਤ ਹੀ ਵਧੀਆ, ਦੇਖੋ, ਮਾਰਕੀਟ ਸਟਾਈਲ ਡਿਲੀਸ਼ੀਅਸ ਅੰਬ ਦਾ ਮੁਰੱਬਾ ਜਿਹੜਾ ਹੈਗਾ ਬਣ ਕੇ ਤਿਆਰ ਹੋ ਚੁੱਕਾ ਹੈ। ਜੇ ਤੁਸੀਂ ਇਸ ਨੂੰ ਸਟੋਰ ਕਰਨਾ ਹੈ ਤਾਂ ਇਸ ਨੂੰ ਆਪਾਂ ਕੱਚ ਦੇ ਕੰਟੇਨਰ ਦੇ ਵਿੱਚ ਪਾ ਕੇ, ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ, ਕੱਚ ਦੇ ਕੰਟੇਨਰ ਦੇ ਵਿੱਚ ਪਾ ਕੇ 1 ਸਾਲ ਤੱਕ ਇਸ ਨੂੰ ਫਰਿੱਜ ਵਿੱਚ ਰੱਖ ਦਿਓ, ਇਹ ਬਿਲਕੁਲ ਵੀ ਖਰਾਬ ਨਹੀਂ ਹੋਏਗਾ। ਤੇ ਦੇਖੋ, ਇਸ ਤਰੀਕੇ ਦੇ ਨਾਲ ਤੁਸੀਂ ਰੱਖ ਸਕਦੇ ਹੋ ਕੱਚ ਦੇ ਕੰਟੇਨਰ ਦੇ ਵਿੱਚ ਪਾ ਕੇ। ਬਹੁਤ ਹੀ ਵਧੀਆ ਮਾਰਕੀਟ ਸਟਾਈਲ ਜਿਹੜਾ ਮੁਰੱਬਾ ਹੈਗਾ, ਉਹ ਬਣ ਕੇ ਤਿਆਰ ਹੋ ਚੁੱਕਾ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਵਧੀਆ ਲੱਗੇਗੀ।